ਟੈਰਿਫ, ਇਹ ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਦਾ ਫੇਵਰੇਟ ਵਰਡ ਹੈ। ਉਹਨਾਂ ਨੇ ਜਦੋਂ ਦਾ ਵਾਈਟ ਹਾਊਸ ਦੇ ਵਿੱਚ ਪੈਰ ਰੱਖਿਆ, ਜਦੋਂ ਦਾ ਉਹਨਾਂ ਨੇ ਆਪਣੀ ਪ੍ਰੈਜ਼ੀਡੈਂਸੀ ਨੂੰ ਸੰਭਾਲਿਆ, ਉਦੋਂ ਦਾ ਟੈਰਿਫ ਵਰਡ ਜਿਹੜਾ ਹੈ ਉਹ ਚਰਚਾ ਦੇ ਵਿੱਚ ਰਿਹਾ। ਮਿਸਟਰ ਡੋਨਲਡ ਟਰੰਪ ਤੇ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਗਲੋਬਲ ਟ੍ਰੇਡ ਸਟ੍ਰੈਟਜੀ ਦੇ ਹੇਠ ਅਮਰੀਕਾ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੇ ਦੇਸ਼ਾਂ ਦੇ ਉੱਪਰ ਟੈਰਿਫ ਲਗਾਏ, ਲੇਕਿਨ ਸਿਰਫ ਕੈਨੇਡਾ ਤੇ ਚਾਈਨਾ ਅਜਿਹਾ ਦੇਸ਼ ਸੀ ਜਿਨ੍ਹਾਂ ਨੇ ਜਵਾਬੀ ਟੈਰਿਫ ਲਗਾਇਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਨੇ ਫਰਾਈਡੇ ਨੂੰ ਕਿਹਾ ਕਿ ਕੈਨੇਡਾ ਅਮਰੀਕਾ ਦੇ ਸਾਮਾਨ ਉੱਪਰ ਲਗਾਏ ਗਏ ਬਿਲੀਅਨਸ ਆਫ ਡਾਲਰਸ ਦੇ ਜਿਹੜੇ ਜਵਾਬੀ ਟੈਰਿਫ ਹੈ, ਉਸ ਨੂੰ ਖਤਮ ਕਰਨ ਜਾ ਰਿਹਾ ਹੈ। ਉੱਥੇ ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਆਟੋ, ਸਟੀਲ ਤੇ ਐਲੂਮੀਨੀਅਮ, ਇਸ ਦੇ ਉੱਪਰ ਟੈਰਿਫ ਜਿਹੜਾ ਕੈਨੇਡਾ ਵੱਲੋਂ ਅਮਰੀਕਾ ਦੀ ਆਟੋ, ਸਟੀਲ ਤੇ ਐਲੂਮੀਨੀਅਮ ਦੇ ਉੱਪਰ ਲਗਾਇਆ ਗਿਆ, ਉਹ ਉਸੇ ਤਰੀਕੇ ਜਾਰੀ ਰਹੇਗਾ। ਕੈਨੇਡਾ ਨੇ ਤਕਰੀਬਨ ਯੂਐਸ ਦੇ ਸਮਾਨ ਤੇ 25% ਟੈਕਸ ਲਗਾਇਆ ਸੀ, ਜਿਹੜਾ ਕਿ ਤਕਰੀਬਨ 30 ਬਿਲੀਅਨ ਦੇ ਕਰੀਬ ਸੀ। ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀ, ਔਰੇਂਜ ਜੂਸ ਤੋਂ ਲੈ ਕੇ ਵਾਸ਼ਿੰਗ ਮਸ਼ੀਨਸ ਤੱਕ ਪ੍ਰੋਡਕਟ ਜਿਹੜੇ ਸੀ ਉਹਦੇ ਵਿੱਚ ਸੀ। ਪਰ ਹੁਣ ਮਿਸਟਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਦੇਖਦੇ ਹੋਏ, USMCA ਦੀ ਪਾਲਣਾ ਕਰਦੇ ਹੋਏ ਅਸੀਂ ਇਸ ਟੈਰਿਫ ਨੂੰ ਖਤਮ ਕਰ ਰਹੇ ਹਾਂ। ਮਿਸਟਰ ਮਾਰਕ ਕਾਰਨੀ ਨੇ ਕਿਹਾ ਕਿ ਉਹ USMCA ਦੀ ਪਾਲਣਾ ਕਰਨ ਵਾਲੀਆਂ ਵਸਤਾਂ ਤੇ ਟੈਰਿਫ ਖਤਮ ਕਰਕੇ US ਦੇ ਬਰਾਬਰ ਆ ਜਾਣਗੇ। ਇਹ ਟ੍ਰੇਡ ਡੀਲ 1 ਸਤੰਬਰ ਤੋਂ ਲਾਗੂ ਹੋਏਗੀ। ਯੂਐਸ ਦੇ ਵਿੱਚ ਵੀ ਵਾਈਟ ਹਾਊਸ ਨੇ ਕੈਨੇਡਾ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਹੁਣ ਆਪਣੇ ਗੁਆਂਢੀ ਦੇਸ਼ ਦੇ ਨਾਲ ਵਪਾਰ ਅਤੇ ਸਿਕਿਉਰਿਟੀ ਦੇ ਬਾਰੇ ਚਰਚਾ ਜਾਰੀ ਰੱਖਣ ਦੀ ਉਮੀਦ ਕਰਦੇ ਹਾਂ। ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਦੇ ਇਸ ਫੈਸਲੇ ਦੀ ਆਲੋਚਨਾ ਕਰਦੇ ਹੋਏ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਕਿਹਾ ਹੈ ਕਿ ਪ੍ਰਾਈਮ ਮਿਨਿਸਟਰ ਨੇ ਆਪਣੀਆਂ ਕੂਹਣੀਆਂ ਰਹੱਸਮਈ ਢੰਗ ਦੇ ਨਾਲ ਗਾਇਬ ਕਰ ਲਈਆਂ ਨੇ। ਜਦੋਂ ਰਿਪੋਰਟਰਸ ਨੇ ਮਿਸਟਰ ਮਾਰਕ ਕਾਰਨੀ ਨੂੰ ਪੁੱਛਿਆ ਕਿ ਕੈਨੇਡਾ ਕੀ ਆਪਣੀ ਜਿਹੜੀ ਅਪਰੋਚ ਹੈ ਉਹਨੂੰ ਸੌਫਟਨ ਕਰਨ ਜਾ ਰਿਹਾ, ਮਾਰਕ ਕਾਰਨੀ ਨੇ ਇਹ ਦੱਸਿਆ ਕਿ ਇਸ ਵਿੱਚ ਵੀ ਕੈਨੇਡਾ ਦਾ ਫਾਇਦਾ ਹੈ। ਜੋ ਦੂਸਰੇ ਦੇਸ਼ਾਂ ਦੇ ਨਾਲ ਅਸੀਂ 16% ਅਸਲ ਟੈਰਿਫ ਦੇ ਉੱਪਰ ਕੰਮ ਕਰਦੇ ਹਾਂ, ਤਾਂ ਇਹ ਸਿਰਫ 5.6% ਰਹਿੰਦਾ ਹੈਗਾ ਅਮਰੀਕਾ ਦੇ ਨਾਲ। ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਦੇ ਮੁਤਾਬਿਕ ਕੈਨੇਡਾ ਦਾ ਅਮਰੀਕਾ ਦੇ ਸਮਾਨ ਦੇ ਉੱਪਰ ਲਗਾਏ ਗਏ ਬਿਲੀਅਨਸ ਆਫ ਡਾਲਰਸ ਦੇ ਟੈਰਿਫ ਨੂੰ ਖਤਮ ਕਰਨਾ ਸਟਿਲ ਫਾਇਦੇਮੰਦ ਹੈ।